ਦੀ ਸਬਜ਼ੀ ਮੰਡੀ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ ਤੇ ਇੱਥੇ ਇੱਕ ਲਾਟਰੀ ਏਜੰਸੀ ਹੈ।
ਖਾਲੀ ਨਹੀਂ ਜਾਂਦੀ ਗੀ।
ਕਿਹੜੀ ਲਾਟਰੀ ਏਜੰਸੀ ਹੈ?
ਪੰਡਿਤ।
ਇਹ ਹੈਗੀ ਪੰਡਿਤ ਜੀ ਲਾਟਰੀ ਏਜੰਸੀ, ਅਮਰਗੜ੍ਹ ਵਾਲੇ ਆ ਇਹ। ਤੇ ਇੱਥੇ ਬਹੁਤ ਅਸੀਂ ਦੇਖਿਆ ਕਿ ਬਹੁਤ ਭੀੜ ਹੈ, ਬਹੁਤ ਜ਼ਿਆਦਾ ਲਾਈਨ ਲੱਗੀ ਵੀ ਹੈ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਵੀ ਇੰਨੀ ਭੀੜ। ਆਹ ਦੇਖੋ ਕਿੰਨੀ ਲਾਈਨ ਲੱਗੀ ਵੀ ਹੈ, ਬੰਦੇ ਤੇ ਬੰਦਾ ਪੈਰ ਰੱਖੀ ਜਾਂਦਾ। ਤੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇੰਨੀ ਭੀੜ ਇੱਥੇ ਕਿਉਂ ਹੈ, ਕੋਈ ਖਾਸ ਇਨਾਮ ਨਿਕਲਣਾ, ਕੀ ਗੱਲਬਾਤ ਹੈ, ਇਹ ਆਪਾਂ ਪੁੱਛ ਲਿਆ ਲੋਕਾਂ ਤੋਂ। ਬਾਈ ਜੀ, ਤੁਸੀਂ ਕਿੱਥੋਂ ਆਏ ਜੀ?
ਮੈਂ ਤਾਂ ਹਾਜੀ ਰਤਨ ਹੀ ਰਹਿੰਦਾ ਜੀ, ਇੱਥੋਂ ਆਇਆ।
ਲਾਈਨ 'ਚ ਲੱਗੇ ਹੋ, ਇੰਨੀ ਭੀੜ ਹੈ ਕੀ?
ਇਹ ਤਾਂ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ, ਤਾਂ ਆ ਗਏ ਸੀ।
ਇਹ ਹੈ ਕੀ, ਕੀ ਮਿਲਦਾ ਇੱਥੇ?
ਇਹ ਲੋਟਰੀ ਕਹਿੰਦੇ ਕਿ ਨਿਕਲ ਸਕਦੀ ਹੈ ਜੀ।
ਲਾਟਰੀ ਕੀ, ਹੋਰ ਦੁਕਾਨਾਂ ਬਹੁਤ ਹੈ?
ਦੁਕਾਨਾਂ ਤਾਂ ਬਹੁਤ ਆ ਜੀ, ਇਹ ਆਪਣਾ ਜਨਮ ਸਾਰਾ ਕੁਝ ਦੇਖ ਕੇ ਫਿਰ ਦੱਸਦੇ ਹੁੰਦੇ ਆ ਨਾ ਜੀ।
ਅੱਛਾ।
ਹਾਂਜੀ।
ਵੀ ਜਿਹੜਾ ਤੁਹਾਡੇ ਵਾਸਤੇ ਲੱਕੀ ਹੋਊਗਾ ਜਨਮ ਪੱਤਰੀ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਦਿੰਦੇ ਆ?
ਹਾਂਜੀ ਹਾਂਜੀ, ਉਸ ਹਿਸਾਬ ਨਾਲ ਦਿੰਦੇ ਜੀ।
ਤਾਂ ਕਰਕੇ ਤੁਸੀਂ ਇੱਥੇ ਖਾਸ ਤੌਰ ਤੇ, ਠੀਕ ਹੈ। ਇਹ ਜੀ ਜਨਮ ਪੱਤਰੀ ਦੇਖ ਕੇ ਪੰਡਿਤ ਜੀ ਹੈ, ਜਨਮ ਪੱਤਰੀ ਦੇਖ ਕੇ ਉਸ ਹਿਸਾਬ ਨਾਲ ਉਹਨੂੰ ਲਾਟਰੀ ਦਿੰਦੇ ਆ ਵੀ ਕਿਹੜਾ ਤੁਹਾਨੂੰ ਨਿਕਲ ਸਕਦਾ। ਤੇ ਤੁਸੀਂ ਦੇਖੋ ਲਾਈਨ ਲੱਗੀ ਪਿਆ ਲਗਾਤਾਰ। ਤੇ ਇਹਨਾਂ ਨੂੰ ਯਕੀਨ ਆ ਕਿ ਲਾਟਰੀ ਸਾਡੀ ਨਿਕਲੂਗੀ। ਤੇ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਕਿੱਥੋਂ ਕਿੱਥੋਂ ਆਏ ਹੋ? ਕਿੱਥੋਂ ਆਏ ਤੁਸੀਂ ਜੀ? ਟੱਪ ਜੀ, ਟੱਪ ਜੀ।
ਨੇੜੇ ਲੱਗ ਜੀ, ਬਸ ਆ ਗਿਆ।
ਆਪਾਂ ਹੋਰ ਲੋਕਾਂ ਨੂੰ ਪੁੱਛ। ਬਾਈ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਹੋ?
ਬੀੜ ਤਲਾਬ ਤੋਂ ਆਏ ਜੀ।
ਬੀੜ ਤਲਾਬ ਤੋਂ?
ਹਾਂਜੀ।
ਹੋਰ ਦੁਕਾਨਾਂ ਵੀ ਹੈਗੀਆਂ ਬਠਿੰਡੇ, ਉੱਥੋਂ ਨਹੀਂ?
ਹੈਂ ਜੀ?
ਉੱਥੋਂ ਨਹੀਂ ਮਿਲਦੀ ਹੋਰ ਦੁਕਾਨਾਂ ਤੋਂ?
ਉਹ ਹੋਰ ਦੁਕਾਨਾਂ ਨਿਕਲ ਨਹੀਂ ਰਹੀ, ਪਤਾ ਨਹੀਂ ਕੀ ਗੱਲ ਹੈ ਜੀ, ਇੱਥੋਂ ਨਿਕਲਦੀ ਹੈ ਇਹਨਾਂ ਦੀ। ਹਾਂਜੀ, ਤਾਂ ਕਰਕੇ ਆ ਰਹੇ ਹਾਂ ਜੀ ਇੱਥੋਂ।
ਵੀ ਇੱਥੇ ਨਿਕਲਦੀ ਹੈ ਜਨਮ ਪੱਤਰੀ ਦੇਖ ਕੇ?
ਹਾਂ, ਜਨਮ ਪੱਤਰੀ ਦੇਖ ਕੇ। ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤਾਂ ਲਾਈਨ 'ਚ ਲੱਗੇ ਹੋ। ਮੈਂ ਵੀ ਕਹਿੰਦੀ ਭੀੜ ਕਿਉਂ ਆ, ਗੱਲ ਕੀ ਹੈ? ਅੱਛਾ, ਹੋਰ ਇੱਥੋਂ ਨਿਕਲਦੀ ਹੈ?
ਹਾਂਜੀ, ਇੱਥੋਂ ਨਿਕਲ ਜਾਂਦੀ ਹੈ ਜੀ। ਇੱਧਰ ਪਾਈ ਨਹੀਂ ਜੀ, ਪਹਿਲੀ ਵਾਰ ਪਾ ਰਹੇ ਹਾਂ ਜੀ।
ਦੇਖਿਆ ਲੋਕਾਂ ਨੂੰ ਤੁਸੀਂ?
ਲੋਕਾਂ ਨੂੰ ਦੇਖ ਕੇ ਪਾ ਰਹੇ ਹਾਂ ਜੀ, ਹਾਂਜੀ।
ਆਪਾਂ ਅੰਦਰ ਵੀ ਚੱਲਦੇ ਹਾਂ ਪੰਡਿਤ ਜੀ ਕੋਲੇ ਵੀ ਕੀ ਗੱਲਬਾਤ ਕੀ ਹੈ ਇਹ ਜੀ। ਤੇ ਆਹ ਪੰਡਿਤ ਜੀ ਹੈ, ਆਪਾਂ ਕਰਦੇ ਹਾਂ ਗੱਲਬਾਤ ਪੰਡਿਤ ਜੀ।
ਲੱਕੀ ਕਸਟਮਰ ਕੋਈ ਹਲੇ ਤੱਕ ਕਿਸੇ ਲਾਟਰੀ ਵਾਲੇ ਨੇ ਲੱਕੀ ਕਸਟਮਰ ਨਹੀਂ ਚੁਣਿਆ ਤੇ ਪਰ ਮੈਂ ਇਸ ਵਾਰ ਲਾਟਰੀ ਤੇ ਲੱਕੀ ਕਸਟਮਰ ਚੁਣਿਆ, ਨਾ ਇਹ ਕੋਈ ਚੁਣੇ ਨਾ ਚੁਣਨਾ। ਜਿੰਨੇ ਸਾਡੇ ਕੋਲ ਕਸਟਮਰ ਆ ਰਹੇ ਨੇ, ਹਰ ਇੱਕ ਦਾ ਅਸੀਂ ਨੰਬਰ ਨੋਟ ਕਰਦੇ ਹਾਂ ਜਦ ਸਾਡੇ ਕੋਲ ਟਿਕਟ ਲੈਂਦਾ ਹੈ ਨਾ ਜੀ। ਉਹ ਜਿਹੜੇ ਨੰਬਰ ਨੇ ਉਹ ਅਸੀਂ ਇੱਕ ਘੜੇ ਦੇ ਵਿੱਚ ਪਾ ਕੇ ਆਪਣੇ ਰੱਖੜੀ ਤੋਂ ਦੂਏ ਦਿਨ ਉਹਨੂੰ ਇੱਕ ਨੰਬਰ ਚੱਕਦਾ, ਉਹਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾਊਗਾ ਤੇ Live ਅਖਬਾਰ ਸਾਰੇ ਦੇ ਵਿੱਚ ਦਿੱਤਾ ਜਾਊਗਾ ਵੀ ਭਾਈ ਆਹ ਬੰਦੇ ਨੂੰ ਪੰਡਤ ਲਾਟਰੀ ਏਜੰਸੀ ਨੇ ਬੁਲਟ ਨਾਲ ਸਨਮਾਨ ਕਰਿਆ ਲੱਕੀ ਕਸਟਮਰ ਦੇ ਨਾਂ ਤੇ। ਇਹ ਸਾਰਾ ਸਾਡੇ ਕੰਨੀ ਹੋਊਗਾ, ਬਾਕੀ ਸਾਡੇ ਕੋਲ ਗੌਰਮੈਂਟ ਦੇ ਅਲੱਗ-ਅਲੱਗ ਬੰਪਰ ਹੁੰਦੇ ਨੇ ਜੀ।
ਪੰਡਤ ਜੀ, ਇਹ ਜਿਹੜਾ ਲਾਟਰੀ ਟਿਕਟ ਆ, ਕਿਤੋਂ ਵੀ ਖਰੀਦ ਸਕਦਾ ਬੰਦਾ ਇਹ? ਜਿੱਥੋਂ ਲੁਧਿਆਣੇ ਤੋਂ ਖਰੀਦ ਸਕਦਾ, ਬਠਿੰਡੇ ਇੱਥੇ ਬਹੁਤ ਬੜੇ ਕਾਊਂਟਰ ਲੱਗੇ ਹੋਏ, ਉੱਥੋਂ ਖਰੀਦ ਸਕਦਾ। ਇੰਨਾ ਲੋਕਾਂ ਦਾ ਰਸ਼, ਇੰਨੇ ਲੋਕ ਆ ਜਿਹੜੇ ਸਵੇਰੇ 6 ਵਜੇ ਭੁੱਖਣ ਭਾਣੇ ਆ ਕੇ, ਮੈਂ ਕਹਿੰਦਾ ਜੇ ਕੋਈ ਨੋਟ ਵੰਡਦਾ ਹੋਵੇ ਨਾ ਬੈਂਕ, ਉੱਥੇ ਵੀ ਨਾ ਹੋਣ। ਇੰਨੇ ਲੋਕ ਆਉਂਦੇ। ਕੀ ਆ ਪੰਡਤ ਲਾਟਰੀ ਵਾਲੇ, ਕੀ ਤੁਹਾਡੇ ਕੋਲੇ ਹੈ ਜੀ ਗਿੱਦੜ ਸਿੰਗੀ ਆ ਜਿਹੜੀ?
ਇਹ ਤਾਂ ਦੇਖੋ ਜੀ, ਲੋਕ ਦੱਸਣਗੇ, ਗਿੱਦੜ ਸਿੰਗੀ ਕੋਈ ਨਹੀਂ ਹੈਗੀ। ਲੋਕਾਂ ਦਾ ਪਿਆਰ ਆ, ਵੱਡੀ ਗੱਲ ਆ, ਇਮਾਨਦਾਰੀ ਨਾਲ ਕੰਮ ਕਰ ਰਹੇ ਆ।
ਤੇ ਲੋਕਾਂ ਨੂੰ ਇਨਾਮ ਲੱਗ ਰਹੇ ਨੇ। ਤੇ ਅਸੀਂ ਜਿਹੜੀ ਏਜੰਸੀ ਨਾਲ ਮੈਂ ਜੁੜਿਆ ਹੋਇਆ, ਭਨੋਟ ਇੰਟਰਪ੍ਰਾਈਜ਼ ਲੁਧਿਆਣਾ, ਠੀਕ ਹੈ ਜੀ, ਆਲ ਇੰਡੀਆ ਨੰਬਰ 1 ਸਟਾਕਿਸਟ ਨੇ ਤੇ ਸਾਡੀ ਏਜੰਸੀ ਦੇ ਵਿੱਚੋਂ 150 ਤੋਂ ਪਲੱਸ ਕਰੋੜਪਤੀ ਬਣ ਚੁੱਕੇ ਨੇ, 1000 ਤੋਂ ਪਲੱਸ ਲੱਖਪਤੀ ਬਣ ਚੁੱਕੇ ਨੇ। ਤੇ ਕਰੰਟ ਹੀ ਸਾਡੇ ਕੋਲ ਹੁਣ 12 ਤਰੀਕ ਨੂੰ, 12 ਜਨਵਰੀ ਨੂੰ 21 ਲੱਖ ਰੁਪਏ ਦਾ ਫਸਟ ਪ੍ਰਾਈਜ਼ ਲੱਗ ਕੇ ਹਟਿਆ, ਜੋ ਇੱਕ ਬਾਹਰਲਾ ਬੰਦਾ ਸੀ, ਬਿਲਕੁਲ ਗਰੀਬ ਪਰਿਵਾਰ, ਢਾਬੇ ਦੇ ਉੱਪਰ ਕੰਮ ਕਰਦਾ ਸੀ ਤੇ ਉਹਨੂੰ 21 ਲੱਖ ਦਾ ਪ੍ਰਾਈਜ਼ ਲੱਗਿਆ।
ਇਹ ਕਿਵੇਂ ਪਤਾ ਲੱਗਦਾ ਤੁਹਾਨੂੰ ਵੀ ਇਹ ਮਿਥੁਨ ਰਾਸ਼ੀ ਨੂੰ ਆਊਗਾ, ਕੁੰਭ ਰਾਸ਼ੀ ਨੂੰ ਇਨਾਮ ਲੱਗੂਗਾ?
ਸਰ ਜੀ ਦੇਖੋ, ਮੈਂ ਤਾਂ ਬਜ਼ੁਰਗਾਂ ਤੋਂ ਸਿੱਖਿਆ, ਆਪਣਾ ਥੋੜ੍ਹਾ ਬਹੁਤਾ ਗਿਆਨ ਹੈਗਾ। ਮੇਰੇ ਬ੍ਰਦਰ ਬੈਠੇ ਨੇ, ਇਹਨਾਂ ਨੇ ਪੜ੍ਹਾਈ ਕਰ ਰਹੇ ਨੇ ਸੰਸਕ੍ਰਿਤ ਦੀ, ਹੁਣ ਇਹ ਜੋਤਿਸ਼ ਦੀ PhD ਕਰ ਰਹੇ ਨੇ। ਥੋੜ੍ਹਾ ਬਹੁਤਾ ਗਿਆਨ ਉਹ ਦਿੰਦੇ, ਥੋੜ੍ਹਾ ਬਹੁਤਾ ਮੈਂ ਲਾਉਣਾ, ਤੇ ਉਸ ਕਰਕੇ ਅਸੀਂ ਜੋ ਸਾਨੂੰ ਸੰਕੇਤ ਮਿਲਦੇ ਨੇ ਉਹ ਅਸੀਂ ਪਬਲਿਕ ਦੇ ਵਿੱਚ ਜ਼ਾਹਰ ਕਰ ਦਿੰਦੇ ਹਾਂ ਤੇ ਪਰਮਾਤਮਾ ਲਾਜ ਰੱਖ ਲੈਂਦਾ ਜੀ। ਠੀਕ ਹੈ ਜੀ।
ਇੱਕ ਟਿਕਟਾਂ ਲੋਕਾਂ ਨੇ ਖਰੀਦਣੀਆਂ, ਕਮੈਂਟ ਕਰਨ ਵਾਲੇ ਬੜੇ ਵਿੱਚ ਹੈਗੇ ਆ ਜੀ, ਫਰਾਡ ਆ ਜੀ, ਜੇ ਆ। ਤੁਸੀਂ ਨਾ ਤਾਂ ਕੋਈ ਡੁਪਲੀਕੇਟ ਟਿਕਟ ਦਿੰਦੇ ਹੋ, ਨਾ ਤੁਸੀਂ ਕੋਈ ਕਾਪੀ ਦਿੰਦੇ, ਕੀ ਕੀ ਹੈ ਇਹ?
ਮੈਂ ਤਾਂ ਇਹ ਕਹੂੰਗਾ ਵੀ ਤੁਸੀਂ ਫਰਾਡ ਲਿਖਦੇ ਹੋ, ਰੱਬ ਤੁਹਾਨੂੰ ਤਰੱਕੀ ਦੇਵੇ, ਤੁਸੀਂ ਹੋਰ ਵੀ ਫਰਾਡ ਲਿਖੋ।
ਮਤਲਬ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਈ ਜੀ, ਕੋਈ ਵੀ ਕੰਮ ਕਰਾਂਗੇ, ਵਿਰੋਧਤਾ ਮਿਲੂਗੀ, ਹੈ ਨਾ? ਵਿਰੋਧੀ ਹੋਣਗੇ ਹੋਣਗੇ। ਤੁਸੀਂ ਇੱਕ ਪਿੰਡ ਦੇ ਸਰਪੰਚ ਚੁਣਦੇ, ਪੰਚ ਚੁਣਦੇ, ਇੱਕ ਸਹਿਮਤੀ ਚੁਣੋ ਜੀ, ਪਿੰਡ ਦੇ ਇੱਕ ਪਰਿਵਾਰ ਦੇ ਵਿੱਚ ਹੀ ਆਪਣੀ ਮੱਤ ਨਹੀਂ ਮਿਲਦੀ, ਹੈ ਨਾ? ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਫਰਾਡ ਵਾਲਿਆਂ ਨੂੰ ਵੀ ਉਹ ਵੀ ਸਾਡੇ ਖਿਲਾਫ ਤਨਖਾਹਾਂ ਦੇ ਕੇ ਲੋਕ ਬਿਠਾਤੇ, ਉਹਨਾਂ ਦੀ ਆਈਡੀਆਂ ਲੌਕ ਹੁੰਦੀਆਂ ਨੇ, ਠੀਕ ਹੈ। ਕੋਈ ਕਹਿੰਦਾ ਮੇਰੇ ਨਾਲ ਪੰਡਤ ਫਰਾਡ ਕਰ ਗਿਆ ਕਰਕੇ ਮੈਂ ਬੈਠਾ ਬਠਿੰਡੇ ਦੇ ਵਿੱਚ, ਕੋਈ ਆ ਕੇ ਉਰੇ ਤਾਂ ਕਹੇ ਨਾ ਵੀ ਮੇਰੇ ਨਾਲ ਆਹ ਫਰਾਡ ਹੈ ਜੀ, ਆਹ ਅਕਾਊਂਟ ਨੰਬਰ ਆ, ਪੰਡਤ ਨੇ ਪੈਸੇ ਪਵਾਏ ਨੇ। ਐਦਾਂ ਕਮੈਂਟਾਂ ਦੀ ਪਰਵਾਹ ਨਹੀਂ ਕਰਦੇ ਤੇ ਜੇਕਰ ਉਹਨਾਂ ਦੇ ਦੋ ਚਾਰ ਕਮੈਂਟ ਆਉਣ ਤਾਂ 100 ਦੇ ਵਿੱਚ ਪੋਜ਼ਿਟਿਵ ਵੀ ਹੁੰਦਾ। ਮਿਲੀਅਨ ਮਿਲੀਅਨ, 2-2 ਮਿਲੀਅਨ ਤੱਕ ਮੇਰੀ ਵੀਡੀਓ ਜਾਂਦੀ ਆ। ਉਹ ਲੋਕਾਂ ਦਾ ਪਿਆਰ ਆ ਤੇ ਆ ਤੁਹਾਡੇ ਸਾਹਮਣੇ ਲਾਈਨਾਂ ਲੱਗੀਆਂ ਹੋਈਆਂ ਨੇ। ਜੇ ਇਹਨਾਂ ਨੂੰ ਕੋਈ ਵਿਸ਼ਵਾਸ ਆ ਤਾਂ ਹੀ ਉਹ ਤੇ ਪਰਮਾਤਮਾ ਕੋਲ ਦੁਆ ਕਰਦੇ ਵੀ ਇਹਨਾਂ ਦਾ ਵਿਸ਼ਵਾਸ ਨਾ ਟੁੱਟੇ।
ਇੱਕ ਗੱਲ, ਤੁਸੀਂ ਕਾਊਂਟਰ ਲਾ ਕੇ ਵੇਚਦੇ ਹੋ ਨਾ, ਤੁਹਾਨੂੰ ਪਰਵਾਹ ਨਹੀਂ ਪਿੱਛੇ ਲੋਕ ਵੀ ਕਿੰਨੇ ਲੱਗੇ ਹੋਏ ਆ।
ਹਾਂਜੀ।
ਲੋਕ ਅੱਜ ਕੱਲ ਜਿਹੜੇ ਟਿਕਟਾਂ ਵੇਚਣ ਵਾਲੇ ਲੋਕਾਂ ਦੇ ਘਰੇ ਜਾ ਜਾ ਕੇ ਟਿਕਟਾਂ ਦਿੰਦੇ ਆ।
ਹਾਂਜੀ, ਹਾਂਜੀ।
ਤੇ ਤੁਹਾਡੇ ਕੋਲ ਇੱਥੇ 3-3 ਘੰਟੇ ਆ ਕੇ ਲੋਕ ਇੱਥੇ ਭੁੱਖਣ ਭਾਣੇ ਬੈਠੇ ਆ, ਕੋਈ ਕਿਸੇ ਨੇ ਰੋਟੀ ਨਹੀਂ ਖਾਧੀ, ਕੋਈ ਜਵਾਕ ਆ, ਬੱਚਾ ਕੋਈ ਛੋਟਾ ਗੋਦੀ ਚੱਕਿਆ ਆਇਆ, ਕੋਈ ਆਪਦੀ ਦਿਹਾੜੀ ਛੱਡ ਕੇ ਆਇਆ, ਕੋਈ ਮਜ਼ਦੂਰ ਆ, ਕੋਈ ਕਿਸਾਨ ਖੜੇ ਇੱਥੇ ਬੜੇ ਹੈਗੇ ਆ।
ਬਸ ਇਹ ਤੁਹਾਨੂੰ ਦੱਸਿਆ ਨੇ, ਪਿਆਰ ਆ ਹੀ ਲੋਕਾਂ ਦਾ ਵਿਸ਼ਵਾਸ ਆ, ਇੱਕ ਨੰਬਰ ਦਾ ਕੰਮ ਕਰ ਰਹੇ ਆ ਇਹੀ। ਇਸ ਕਰਕੇ ਦੇਖੋ, ਜੋ ਇੱਕ ਸਹੀ ਤਰੀਕੇ ਨਾਲ ਕੰਮ ਕਰਾਂਗੇ, ਕੋਈ ਵੀ ਕੰਮ ਆ ਤਾਂ ਉਹਦੇ ਵਿੱਚ ਤਰੱਕੀ ਆਟੋਮੈਟਿਕ ਮਿਲਣੀ ਮਿਲਣੀ ਆ, ਹਨਾ? ਆ ਲੋਕ ਖੜੇ ਨੇ, ਪਿਛਲੀ ਵਾਰ ਉਹ ਮੇਰੇ ਕੋਲ ਇਨਾਮ ਲੱਗ ਕੇ ਹਟੇ ਨੇ, ਜਿਹੜੇ ਲੱਖਾਂ ਦੇ ਇਨਾਮ ਨੇ, ਜਿਵੇਂ ਮੰਨ ਲਓ 50,000, 20,000, ਉਹ ਤਾਂ ਮੇਰੇ ਕੋਲ ਦੋ ਤਿੰਨ ਡੇਲੀ ਲੱਗਦੇ ਲੱਗਦੇ ਨੇ। ਉਹਦੇ ਨਾਲ ਮੈਨੂੰ ਪਰਮਾਤਮਾ ਕਿਰਪਾ ਕਰਦਾ, ਕਸਟਮਰ ਵੀ ਆਉਂਦਾ ਜੀ।
ਨਹੀਂ, ਰਸ਼ ਇੰਨਾ ਹੀ ਤੁਹਾਡਾ ਅਮਰਗੜ੍ਹ
ਰਸ਼ ਅਮਰਗੜ੍ਹ ਵੀ ਇੰਨਾ ਹੀ ਜੀ, ਲੁਧਿਆਣੇ ਵੀ ਇੰਨਾ ਹੀ, ਬਠਿੰਡੇ ਵੀ। ਇਹ ਤਾਂ ਦੇਖੋ ਟਿਕਟਾਂ ਵੇਚ ਰਿਹਾ, ਪਰਮਾਤਮਾ ਦੀ ਇੰਨੀ ਕਿਰਪਾ, ਤੁਹਾਡਾ ਮੀਡੀਆ ਆਉਣਾ ਸਾਰਾ। ਮੈਂ ਇੱਕ ਵਾਰ ਮੰਡੀ 'ਚ ਖੜ ਜਾਣਾ, 50 ਬੰਦੇ ਉੱਥੇ ਇਕੱਠੇ ਹੋ ਜਾਂਦੇ ਨੇ ਸੈਲਫੀਆਂ ਲੈਣ ਵਾਲੇ ਜੀ। ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨਾ ਪਿਆਰ ਮਿਲੂਗਾ
ਤੁਸੀਂ ਆਹ ਜਿਹੜਾ ਮੋਟਰਸਾਈਕਲ, ਸੋਨੇ ਦੀਆਂ ਦਿੰਦੇ, ਇਹ ਚੀਜ਼ਾਂ ਅੱਜ ਕੱਲ 10 ਰੁਪਏ ਨਹੀਂ ਛੱਡਦਾ ਕੋਈ।
ਹਾਂਜੀ।
ਲਾਟਰੀ ਚੋਂ ਬਚਦੇ ਕਿੰਨੇ ਕੁ? ਮੇਰੇ ਮਿੱਤਰ ਹੈਗੇ ਆ, ਉਹ ਕਹਿੰਦਾ ਜੀ,
ਹਾਂਜੀ, ਕੋਈ 10% ਕਮਿਸ਼ਨ ਆ ਜੀ, ਉਹ ਚੋਂ ਖਰਚਾ ਵੀ ਕੱਢਣਾ।
ਤੇ ਤੁਸੀਂ ਇੰਨਾ ਲੱਖਾਂ ਰੁਪਏ ਦੇ ਇਨਾਮ ਕਿਵੇਂ ਦੇ ਦਿੰਦੇ?
ਬਾਈ ਜੀ, ਪੰਡਤ ਇੱਥੇ ਪੈਸਾ ਕਮਾਉਣ ਨਹੀਂ ਆਇਆ। ਅੱਜ ਵੀ ਤੁਸੀਂ ਪੰਡਤ ਦਾ ਬੈਂਕ ਅਕਾਊਂਟ ਚੈੱਕ ਕਰ ਸਕਦੇ ਹੋ, ਜਿੰਨੇ ਕਿ ਆਪਾਂ ਨੂੰ ਲੋੜ ਹੁੰਦੀ ਹੈ ਨਾ ਜੀਵਨ ਲਈ, ਆਪਣੀ ਜ਼ਿੰਦਗੀ ਵਾਸਤੇ ਲੱਖ 1.5 ਲੱਖ ਰੁਪਏ ਹੋਊਗਾ। ਪੈਸਾ ਨਹੀਂ ਕਮਾਉਣਾ ਹੈ, ਨਾਂ ਕਮਾਉਣਾ ਹੈ ਤੇ ਨਾਂ ਕਮਾ ਕੇ ਜਾਣਾ। ਪੈਸਾ ਤਾਂ ਜਦੀ ਨਾਲ ਦੀ ਨਾਲ ਖਤਮ ਹੋ ਜਾਣਾ, ਮਰਾਂਗੇ, ਜੇ ਜੇਬ 'ਚ 500 ਨੋਟ, ਉਹਦੇ ਪਿੱਛੇ ਵੀ ਬਾਕੀ ਪਰਿਵਾਰ ਰੌਲਾ ਪਾ ਲਊ ਵੀ ਮੇਰਾ ਮੇਰਾ, ਹੈ ਨਾ। ਪਰ ਜਿਹੜਾ ਮੈਂ ਨਾਂ ਕਮਾ ਜੂਗਾ, ਨਾਂ ਹਰ ਇੱਕ ਕਮਾਉਂਦਾ ਨਹੀਂ ਕਿ ਨਾਂ ਮੇਰਾ ਰਹੂਗਾ ਵੀ ਪੰਡਤ ਆਇਆ ਸੀ ਲਾਟਰੀ ਦੁਨੀਆ ਦੇ ਵਿੱਚ ਤੇ ਉਹਨਾਂ ਨੇ ਵਧੀਆ ਤਰੀਕੇ ਨਾਲ ਟਿਕਟ ਵੇਚੀ ਤੇ ਹੋਰ ਕੋਈ ਵੇਚ ਨਹੀਂ ਸਕਦਾ।
ਜਿਹੜੇ ਲੈਟਰੀਆਂ ਵਾਲੇ ਆ, ਉਹ ਕਹਿੰਦੇ ਵੀ ਬੰਦੇ ਦਾ ਦਿਮਾਗ ਪੁੱਠਾ ਜਾਂ ਤਾਂ ਦਿਮਾਗ ਹੈ ਨਹੀਂ, ਕਹਿੰਦਾ ਵੀ ਇੰਨੇ ਪੈਸੇ ਆਪਦੇ ਕੋਲੋਂ ਕਿਵੇਂ ਖਰਚ ਕਰਦਾ?
ਨਹੀਂ, ਨਹੀਂ, ਲੋਕਾਂ ਦੇ, ਦੇਖੋ, ਦੇਖੋ, ਤੁਸੀਂ ਮੇਰੇ ਨਾਲ ਪਹਿਲਾਂ ਵੀ ਇੰਟਰਵਿਊ ਕਰਿਆ ਸੀ ਆਪਣੇ ਅਮਰਗੜ੍ਹ ਆਫਿਸ ਦੇ ਵਿੱਚ, ਆਪਣੀ ਇੱਕ ਨਾ ਸੰਸਥਾ ਦੀ ਗੱਲ ਹੋਈ ਸੀ, ਉਸ ਨਾ ਦਵਾਈ ਬੂਟੀ, ਤੁਹਾਡੇ ਇੰਟਰਵਿਊ 'ਚ ਵੀ ਕਿਹਾ ਹੋਇਆ ਆ।
ਜਿਹੜੇ ਲਾਟਰੀ ਜਿਹੜੇ ਜਿਹੜੀਆਂ ਟਿਕਟਾਂ ਵੇਚਣ ਵਾਲੇ।
ਹੁਣ ਲੋਕ 6-6 ਰੁਪਏ ਲੈ ਕੇ ਆ ਰਹੇ ਨੇ ਲਾਲ ਕੱਪੜੇ 'ਚ। ਹੁਣ ਇਹ ਲੋਕ ਕਹਿਣਗੇ ਅੰਧ ਵਿਸ਼ਵਾਸ ਆ, ਲੋਕਾਂ ਵਾਸਤੇ ਜੋ ਮੇਰੇ ਖਿਲਾਫ ਕਰਨਾ ਕਰ ਲਓ, ਪਰ ਮੈਂ ਆਪਦੇ ਜਿਹੜੀ ਮੇਰੀ ਸੋਚ ਆ, ਮੈਂ ਅਗਲੇ ਤੋਂ ਸਾਗਣ ਪਹਿਲਾਂ ਲੈ ਰਿਹਾ ਕਰੋੜਪਤੀ ਬਣਾਉਣ ਦਾ। ਇਹਦੇ ਵਿੱਚ 6-6 ਲਾਲ ਕੱਪੜੇ ਦਾ ਸਾਗਣ ਹੁੰਦਾ, 6 ਰੁਪਏ ਨੇ ਜਿਹੜੇ, ਠੀਕ ਹੈ, 200 ਬੰਦਾ ਖੜਾ, 6-6 ਰੁਪਏ ਨਾਲ 1200 ਹੋ ਜਾਣਾ। ਡੇਲੀ ਮੇਰੇ ਕੋਲ 1000 1500 ਆਉਂਦਾ, ਮਹੀਨੇ ਦਾ 30 35 ਹਜ਼ਾਰ, 40 ਹਜ਼ਾਰ ਹੋ ਗਿਆ ਨਾ। ਉਹ ਮੈਂ ਦੋ ਬੰਦੇ ਦਾ ਇਲਾਜ ਕਰਾਉਣਾ ਜੀ, ਠੀਕ ਹੈ। ਕੋਈ ਐਨੀਮਲ ਆ, ਡੌਗ ਆ, ਉਹ ਆ, ਇਸ ਟਾਈਮ ਵੀ ਤੁਸੀਂ ਮੇਰੇ ਘਰ ਜਾ ਕੇ ਦੇਖ ਰਹੇ ਹੋ, ਕੋਈ ਡੌਗ ਤੋਂ ਮੈਂ ਕਮਾਈ ਤਾਂ ਲੈਣੀ ਨਹੀਂ ਹੈਗੀ। ਮੇਰੇ ਘਰੇ ਕੀੜੇ ਪਏ ਪਏ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਮੱਝ ਹੈ ਇੱਕ, ਅਗਲੇ ਨੇ ਸੜਤੀ, ਉਹਦਾ ਲੱਤ ਗਲੀ ਪਈ ਆ, ਉਹ ਆ 6-6 ਰੁਪਏ ਨਾਲ ਇਲਾਜ ਹੋਣਾ ਤੇ ਪਰਮਾਤਮਾ ਦੇ ਇਹ ਉਹਨਾਂ ਦੀ ਬਸ ਉਹਨਾਂ ਦਾ ਮਿਹਨਤ ਦਾ ਫਲ ਆ। ਇਹ ਨਹੀਂ ਪਤਾ ਇਹ ਕਿੰਨਾਂ ਦੇ ਕਰਮ ਖਾ ਰਿਹਾ ਮੈਂ, ਠੀਕ ਹੈ। ਇਹ ਲੋਕਾਂ ਦਾ ਰਸ ਤਾਂ ਹੀ ਆ, ਠੀਕ ਹੈ। ਲੋਕ ਆਹ ਟਿਕਟ ਦਾ ਇੱਕ ਤੁਹਾਨੂੰ ਹੋਰ ਕਲੀਅਰ ਕਰ ਦੇਣਾ, ਮਿਰਚਾਂ ਬਹੁਤ ਲੱਗਣਗੀਆਂ, ਪਰ ਮੈਂ ਕਿਸੇ ਨੂੰ ਨਾਂ ਨਹੀਂ ਲੈਂਦਾ। ਕੁਝ ਕੁ ਬੰਦੇ, ਠੀਕ ਹੈ, ਇੱਕ ਬਜ਼ੁਰਗ ਬੰਦਾ ਆਉਂਦਾ, ਹੁਣ ਉਹ ਬੰਦੇ ਖੜੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਨਾਮ ਕਿੱਦਾਂ ਲੱਗਿਆ, ਕਿੱਦਾਂ ਨਹੀਂ ਲੱਗਿਆ ਨਾ, ਉਹਨਾਂ ਦਾ ਪਤਾ ਨਹੀਂ। ਇੱਕ ਲਾਟਰੀ ਦਾ ਵਿਸ਼ਵਾਸ ਹੋਣਾ, ਟਿਕਟ ਲਿਆਂਦੀ ਜੀ, 100 ਰੁਪਏ ਦਾ ਪ੍ਰਾਈਜ਼ ਲੱਗਿਆ, ਚੈੱਕ ਕਰਿਆ, ਇੱਦਾਂ ਮਾਰਦੇ ਨੇ ਡਸਟਬਿਨ 'ਚ, ਖਾਲੀ ਹੈ ਜੀ। ਅਗਲਾ 200 ਦੀ ਪਾ ਕੇ ਫਿਰ ਬਾਅਦ 'ਚ ਚੱਕ ਲੈਂਦੇ, 100 ਰੁਪਇਆ ਲੱਗਿਆ। ਇਹ ਪੰਡਤ ਕੋਲ ਕੰਮ ਨਹੀਂ ਹੈਗਾ, ਤਾਂ ਹੀ ਘੱਟ ਆ, ਠੀਕ ਹੈ ਨਹੀਂ। ਇਹ ਹੁਣ ਪਤਾ ਗੱਲ ਕੀ ਆ, ਹੁਣ ਇਹਦੇ ਕਮੈਂਟ ਵੀ ਆਉਣਗੇ, ਪਰ ਹੈਗੇ, ਅਸੀਂ ਸਾਰੇ ਨਹੀਂ ਕਹਿੰਦੇ ਵੀ ਸਾਰੇ ਮਾੜੇ ਨੇ, ਕੁਝ ਕੁ ਬੰਦੇ ਹੈਗੇ, ਜੇ ਬਾਹਲਾ ਕੋਈ ਚਾਹੁੰਦਾ ਵੀ ਹਾਂ ਸਾਬਤ ਕਰਨਾ ਤਾਂ ਸਬੂਤ ਵੀ ਨੇ ਜੀ।
ਬਟ ਟਾਈਮਿੰਗ ਕੀ ਰਹਿੰਦਾ ਜੇ ਮੰਨ ਲਓ ਟਾਈਮਿੰਗ ਜੇ ਲੋਕ
ਟਾਈਮਿੰਗ ਤਾਂ ਦੇਖੋ ਜੀ, ਹੁਣ ਲੋਕ ਖੜੇ ਨੇ, ਇਹਨਾਂ ਨੂੰ ਅਟੈਂਡ ਕਰਕੇ ਜਾਊਂਗਾ, ਚਾਹੇ ਮੈਨੂੰ 12 ਵੱਜ ਜਾਣ ਰਾਤ ਦੇ, ਸਾਰਿਆਂ ਨੂੰ, ਕਿਸੇ ਨੂੰ ਨਾਰਾਜ਼ ਨਹੀਂ ਕਰਾਂਗਾ।
ਰੋਜ਼ ਕਿੰਨੇ ਕੁ ਲੋਕ ਤੁਸੀਂ ਕਿੱਥੋਂ ਆਉਂਦੇ ਲੋਕ ਜੇ ਗੱਲ?
ਇੰਨੀ ਰਸ ਰਹਿੰਦਾ ਜੀ, ਇੰਨੀ ਰਸ ਰਹਿੰਦਾ। ਆਲ ਇੰਡੀਆ ਜੀ, ਆਲ ਵਰਲਡ ਦੇ ਵਿੱਚ ਸਪੈਸ਼ਲ ਲੋਕ ਟਿਕਟਾਂ ਕਰਾ ਕੇ ਮੇਰੇ ਕੋਲ ਆ ਰਹੇ ਨੇ ਜੀ।
ਟਿਕਟਾਂ ਕਿਹੜੀ ਕਿਹੜੀਆਂ ਹੁੰਦੀਆਂ ਜੇ ਗੱਲ?
ਟਿਕਟਾਂ ਮੇਰੇ ਕੋਲ ਦੇਖੋ ਜੀ, ਇਸ ਟਾਈਮ ਜਿਹੜਾ ਕਰੰਟ ਡਰਾਅ ਚੱਲ ਰਹੇ ਨੇ, ਉਹਨਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਦਾ ਮੈਂ। ਜਿਹੜੀਆਂ ਮੇਨ ਲਾਟਰੀਆਂ ਚਰਚਾ ਦਾ ਵਿਸ਼ਾ ਬਣੀ ਹੋਈ, ਸਭ ਤੋਂ ਵੱਡੀ ਗੱਲ ਤਾਂ ਆਹ ਲਾਟਰੀ ਹੈ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ, ਕਿਉਂਕਿ ਟਿਕਟ ਦੀ ਜਿਹੜੀ ਇਹ ਕਾਪੀ ਆ, ਜੋ ਟਿਕਟ ਦੀ ਪ੍ਰਿੰਟਿੰਗ ਹੈ, ਸਿਰਫ 20,000 ਟਿਕਟ ਛਪੀ ਆ ਸਰਕਾਰ ਨੇ, 20,000 ਟਿਕਟ ਛਾਪੀ ਆ ਤੇ ਤਿੰਨ ਸਟੇਟਾਂ 'ਚ, ਮਹਾਰਾਸ਼ਟਰ, ਬੰਗਾਲ ਤੇ ਪੰਜਾਬ, ਯਾਨੀ ਐ ਮੰਨ ਕੇ ਚਲੋ 7-7 ਹਜ਼ਾਰ ਟਿਕਟ ਆ। ਤੇ 20,000 ਟਿਕਟ ਦੇ ਵਿੱਚੋਂ ਆਪਾਂ ਨੇ 1203 ਬੰਦੇ ਚੋਂ ਵਿਨਰ ਬਣਨੇ, ਜਿਹਦੇ ਵਿੱਚੋਂ 3 ਲੱਖਪਤੀ ਹੋਣਗੇ ਜੀ, 50 ਲੱਖ ਦਾ, 10 ਲੱਖ ਦਾ, 5 ਲੱਖ ਦਾ, ਉਸ ਤੋਂ ਬਾਅਦ ਹਜ਼ਾਰਪਤੀ। ਹੁਣ ਇਹਦੇ ਵਿੱਚੋਂ ਦੇਖੋ ਵੀ ਚਾਂਸਸ ਕਿੰਨੇ ਬਣਦੇ ਨਾਮ ਲੱਗਣ ਦੇ, ਯਾਨੀ 20,000 ਬੰਦਾ ਇਕੱਠਾ ਕਰ ਲਿਆ, ਉਹ ਚੋਂ 1203 ਬੰਦੇ ਨਾਮੀ ਬਣਾ ਦਿੰਦੇ, ਠੀਕ ਹੈ ਜੀ। ਇਹਦਾ ਡਰਾਅ 22 ਫਰਵਰੀ ਦਾ, ਸਟਾਕ ਕੋਈ ਇਹਦਾ ਉਹ ਨਹੀਂ ਕਹਿ ਸਕਦੇ ਵੀ ਸਾਡੇ ਕੋਲ ਮਿਲੂਗਾ। ਮੇਰੇ ਕੋਲ ਇਸ ਟਾਈਮ 70-80 ਟਿਕਟਾਂ ਨੇ, ਉਹ ਵੀ ਮੈਂ ਮਸਾਂ ਲੜ ਕੇ ਗੌਰਮੈਂਟ ਤੋਂ ਲੈ ਕੇ ਆਇਆ, ਠੀਕ ਹੈ। ਕੋਈ ਇਕੱਠੀਆਂ ਕਰੇ ਆ ਵੀ ਸਕਦਾ, ਜੋ ਪਹਿਲਾਂ ਲੈ ਗਿਆ ਲੈ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜੀ ਇੱਕ 15 ਫਰਵਰੀ, ਜਿਹਦੇ ਵਾਸਤੇ ਮੈਂ ਚੈਲੰਜ ਕਬੂਲੇ ਹੋਏ ਨੇ ਤੇ ਹੁਣ ਤੁਹਾਡੇ ਜਰੀਏ ਵੀ ਕਬੂਲਦਾ ਆ। 15 ਫਰਵਰੀ ਦਾ ਡਰਾਅ ਆ ਜੀ, 2.5 ਕਰੋੜ ਦਾ ਪ੍ਰਾਈਜ਼ ਆ ਤੇ 15 ਫਰਵਰੀ ਨਿਕਲੂਗਾ। ਮਿਥੁਨ ਰਾਸ਼ੀ ਤੋਂ ਬਾਹਰ ਵਗ ਗਿਆ ਇਹ, ਤਾਂ ਤੁਸੀਂ ਮੇਰਾ ਲਾਟਰੀ ਦਾ ਕੰਮ ਨਹੀਂ ਦੇਖੋ, ਕੱਪੜੇ ਦਾ ਕੰਮ ਕਰ ਲੂ, ਪੰਡਤ ਲਾਟਰੀ ਦਾ ਕੰਮ ਕਰਨਾ ਛੱਡ ਦੂਗਾ।
ਜੇ ਮਿਥੁਨ ਤੋਂ ਨਾ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਮਿਥੁਨ ਰਾਸ਼ੀ ਨੂੰ ਨਾ ਲੱਗਿਆ। ਬਾਈ ਜੀ, ਮੈਂ ਵੱਡੀ ਹੀ ਕਹਿਣਾ, ਪ੍ਰਮਾਤਮਾ ਨੇ ਜੇ ਪ੍ਰਮਾਤਮਾ ਕਹਾਉਂਦਾ ਤਾਂ ਕਹਿੰਦਾ ਤੇ ਪੂਰੀ ਕਰਨੀ।
ਮਿਥੁਨ ਨੂੰ ਲੱਗੂਗਾ ਇਹ?
ਇਹ ਮਿਥੁਨ ਲੱਗੂਗਾ, ਤੁਸੀਂ ਦੁਬਾਰੇ ਆ ਜਿਓ, ਜੇ ਮਿਥੁਨ ਨਾ ਲੱਗਿਆ ਕੰਮ ਛੱਡ ਦਾਂਗੇ। ਐਦੋਂ ਉੱਪਰ ਦੱਸੋ ਕੀ ਚੈਲੰਜ ਕਰਾਂ ਮੈਂ?
ਓਕੇ।
ਠੀਕ ਹੈ ਜੀ, 2.5 ਕਰੋੜ ਦਾ ਟਿਕਟ ਦਾ ਸਟਾਕ ਲਿਮਟਿਡ ਹੈ, ਕੋਈ ਪਹਿਲਾਂ ਵੀਡੀਓ ਪੇ ਲੋਕਾਂ ਨੇ ਸਾਰੇ ਪਾ ਰਹੇ ਨੇ। ਸਿਰਫ ਓਨਲੀ 2 ਲੱਖ ਟਿਕਟ ਪ੍ਰਿੰਟਿੰਗ ਹੈ ਤਿੰਨ ਸਟੇਟਾਂ 'ਚ।
ਪੰਡਿਤ ਜੀ, ਤੁਹਾਡੇ ਕੋਲੇ ਫਿਰ ਲਾਈਟ ਜਿਹੜੀਆਂ ਏਜੰਸੀਆਂ ਵਾਲੇ ਆ, ਉਹ ਵੀ ਪਹੁੰਚ ਕਰਦੇ ਹੋਣਗੇ ਵੀ ਸਾਡੀਆਂ ਟਿਕਟਾਂ ਵੇਚ ਦਿਓ, ਸਾਡੀਆਂ ਵੇਚ ਦਿਓ?
ਉਹ ਤਾਂ ਜੀ ਵੱਡੀਆਂ ਵੱਡੀਆਂ ਆਫਰਾਂ ਮਿਲਦੀਆਂ ਨੇ, ਪਰ ਮੈਂ ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ, ਮੇਰੇ ਭਨੋਟ ਇੰਟਰਪ੍ਰਾਈਜ਼ਸ ਸ਼ਾਮ ਸੁੰਦਰ ਭਨੋਟ ਦੀ ਟਿਕਟ ਵੇਚਣੀ ਹੈ ਜੀ।
ਕੱਲੀ ਉਹੀ ਵੇਚਣੀ?
ਦੇਖੋ, ਜਿਨ੍ਹਾਂ ਨੇ ਹੇਠੋਂ ਚੱਕਿਆ ਉਹਨਾਂ ਨਾਲ ਹੀ ਰਹਾਂਗੇ, ਠੀਕ ਹੈ। ਤੁਹਾਡੇ ਜਰੀਏ ਹੁਣ ਇੱਕ ਗੱਲ ਵੀ ਕਰਾਂ, ਕਿਸ ਟਾਈਮ ਮੇਰੇ ਤੇ ਲੱਖ ਰੁਪਈਆ ਕਰਜ਼ਾ ਸੀ, ਪੰਡਤ ਨੂੰ ਕੋਈ ਇੱਕ 10 ਰੁਪਏ ਟਿਕਟ ਨਹੀਂ ਦੇ ਰਿਹਾ ਸੀ ਵੇਚਣ ਨੂੰ। ਉਹ ਬੰਦੇ ਨੇ ਮੈਨੂੰ ਚੱਕਿਆ, ਮੈਨੂੰ ਕਰਜ਼ੇ ਸਮੇਤ ਟਿਕਟਾਂ ਵੀ ਦਿੱਤੀਆਂ, ਉਹਦਾ ਸਾਥ ਕਿਵੇਂ ਛੱਡ ਦੂੰਗਾ? ਪਹੁੰਚਿਆ ਮੇਰੇ ਤੱਕ।
ਕਿੱਥੋਂ ਦੇ?
ਇਹ ਆਪਣੇ ਜੀ ਫਗਵਾੜੇ ਰਹਿਣ ਵਾਲੇ ਨੇ, ਲੁਧਿਆਣੇ ਮਨਰਮਾ ਮਾਰਕੀਟ 'ਚ ਆਫਿਸ ਆ, ਮੇਨ ਸਟਾਕਿਸਟ ਨੇ ਆਲ ਇੰਡੀਆ ਦੇ ਨੰਬਰ 1 ਤੇ। ਇਸ ਕਰਕੇ ਸਾਡੇ ਕੋਲੋਂ ਇਨਾਮ ਲੱਗਦੇ ਨੇ ਜੇ ਅਸੀਂ ਸਹੀ ਤਰੀਕੇ ਨਾਲ ਟਿਕਟ ਵੇਚਦੇ ਹਾਂ।
ਤੁਸੀਂ ਐਨੀਮਲ ਦੇ ਨਾਲ ਨਾਲ ਜਿਵੇਂ ਤੁਸੀਂ ਭਲਾ ਕਰਦੇ ਹੋ, ਲੋਕਾਂ ਨੂੰ ਰੁਜ਼ਗਾਰ ਵੀ ਕੋਲ, ਮੈਂ ਦੇਖਿਆ ਕਾਫੀ ਨੌਜਵਾਨ ਕੰਮ ਕਰਦੇ ਆ।
ਹਾਂਜੀ, ਉੱਥੇ ਆਫਿਸ ਦੇ ਵਿੱਚ ਕੰਮ ਕਰਦੇ ਨੇ ਤੇ ਮੈਂ ਹੁਣ ਵੀ ਕਹਿ ਰਿਹਾ ਵੀ ਜੇ ਕਿਸੇ ਨੇ ਮੁਲਾਜ਼ਮ 7-8 ਤਾਂ ਜੀ ਮੇਰੇ ਆਫਿਸ ਦੇ ਵਿੱਚ ਉੱਥੇ ਹੀ ਨੇ।
ਕਿੰਨੇ ਕੁ ਮੁਲਾਜ਼ਮ ਆਪਣੇ ਕੋਲ?
ਤੇ ਬਾਕੀ ਉਹਦੇ ਨਾਲ ਪਤਾ ਕੀ ਗੱਲ ਆ, ਜਿਵੇਂ ਹੁਣ ਚਲੋ ਉਹਦੇ ਦਾ ਜੇ ਸੈਟਅਪ ਨਹੀਂ ਮਿਲਿਆ, ਮੇਰੇ ਨਾਲ ਇੱਕ ਢਾਬਾ ਉੱਥੇ, ਠੀਕ ਹੈ, ਤੁਸੀਂ ਜਾ ਕੇ ਇੰਟਰਵਿਊ ਕਰਾ ਉਹਨਾਂ ਢਾਬਾ, ਪਰਮਾਤਮਾ ਇੱਕ ਜਰੀਆ ਬਣਿਆ, ਮੇਰੇ ਕੋਲ 200-200 ਬੰਦਾ ਉੱਥੇ ਰੋਟੀ ਖਾਂਦਾ, ਉਹਨਾਂ ਦਾ ਚੱਲਦਾ ਹੀ ਰੁਜ਼ਗਾਰ ਨਾਲ, ਠੀਕ ਹੈ। ਹੁਣ ਪਿੱਛੇ ਮੇਰੀ ਦੁਕਾਨ ਦਾ ਕੋਈ ਡਿਸਪੋਜ਼ ਹੋ ਗਿਆ, ਦੁਕਾਨ ਚੱਕਣੀ, ਮੇਰੇ ਨਾਲ ਸਾਰੇ 7-8 ਬੰਦੇ ਜਿਹੜੇ ਮਾਰਕੀਟ ਵਾਲੇ ਖੜੇ ਵੀ ਇਹ ਦੁਕਾਨ ਇੱਥੋਂ ਪਰਾਂ ਨਹੀਂ ਜਾਣ ਦੇਣੀ।
ਤੁਸੀਂ ਇੱਥੇ ਪੱਕਾ ਹੀ ਕਿਉਂ ਨਹੀਂ ਲੈਂਦੇ ਫਿਰ?
ਬਸ ਜੇਕਰ ਤੁਸੀਂ ਕਹਤਾ ਕਰ ਲਾਂਗੇ, ਬਸ ਕਰਾਂਗੇ ਦੂਰ।
ਬੱਸ ਸਟੈਂਡ ਕੋਲੇ ਨੇੜੇ ਜਾਂ ਕੋਈ? ਦੂਰ ਹੈ।
ਨਹੀਂ ਨਹੀਂ, ਬੱਸ ਸਟੈਂਡ ਇਹ ਸਾਈਡ ਤੇ ਹੈ ਜੀ, ਜੋ ਰੋਡ ਤੇ ਜੇ ਮੈਂ ਕਰ ਲਏ ਜਾਮ ਲੱਗਣਗੇ, ਫਿਰ ਪ੍ਰੋਬਲਮ ਆਊ, ਰੋਡ ਤੇ ਲੋਕ ਖੜਨਗੇ। ਇਹ ਤਾਂ ਟ੍ਰੇਲਰ ਹੈ ਹਲੇ।
ਇੱਕ ਗੱਲ ਹੋਰ ਪੁੱਛਣੀ ਹੈ ਤੁਹਾਡੇ ਕੋਲ, ਜਿਵੇਂ 500 ਦੀ 200 ਰੁਪਏ ਦੀ ਟਿਕਟ ਆ, ਲੋਕ 1000 ਰੁਪਇਆ ਕਿਰਾਇਆ ਲਾ ਕੇ ਇੱਥੇ ਆ ਜਾਂਦੇ ਆ।
ਫਿਰ ਇਹ ਦੇਣਾ ਵੀ 2.5 ਕਰੋੜ ਹੈ ਜੀ।
ਅੱਛਾ।
ਇਹ ਵੀ ਦੇਖੋ ਨਾ, 1000 ਨਾ ਦੇਖੋ, 2.5 ਕਰੋੜ ਦੇਣਾ।
ਦੂਜੀਆਂ ਸਟੇਟਾਂ ਤੋਂ ਵੀ ਆਉਂਦੇ ਹੋਣਗੇ ਲੋਕ?
ਹਾਂਜੀ।
ਦੂਜੀਆਂ ਸਟੇਟਾਂ ਤੋਂ ਵੀ ਆਉਂਦੇ ਹੋਣਗੇ ਲੋਕ?
ਤੁਸੀਂ ਜਿਵੇਂ ਨੇ।
ਸਾਰੇ ਪਾਸੇ ਆਉਂਦੇ
ਟਿਕਟ ਬਾਹਰੋਂ ਵੀ ਆਉਂਦੇ ਆ?
ਬਾਹਰੋਂ ਕੋਰੀਅਰ ਵੀ ਜਾਂਦੀ ਟਿਕਟ ਤੇ। ਮੈਂ ਲੋਕਾਂ ਨੂੰ ਬੇਨਤੀ ਕਰੂੰ ਤੁਹਾਡੇ ਜਰੀਏ ਵੀ ਇੱਕ ਨਾ ਆਨਲਾਈਨ ਤੋਂ ਪਰਹੇਜ਼ ਕਰੋ, WhatsApp ਤੇ ਟਿਕਟ ਨਾ ਪਾਓ। ਜੇ ਆ ਤੁਹਾਡੇ ਹੱਥ ਦੇ ਵਿੱਚ ਹਾਰਡ ਕਾਪੀ ਹੈ ਤਾਂ ਤੁਸੀਂ ਇਹਦੇ ਮਾਲਕ ਹੋ।
ਤੇ ਤੁਹਾਡੇ ਕੋਲ ਜੇ ਮੰਗਾਉਣੀ ਹੋਵੇ ਆਨਲਾਈਨ ਤਾਂ ਕਿੱਥੇ ਕਿੱਥੇ ਸੰਪਰਕ ਕਰ ਸਕਦੇ ਆ?
ਕੋਰੀਅਰ ਕਰਵਾਓ। ਉਹ ਸੰਪਰਕ ਸਾਡੇ ਕੰਟੈਕਟ ਨੰਬਰ ਨੇ 90567 91754 ਤੇ 78091 15000, ਇਹ ਸਾਡੇ ਹੈਗੇ ਕਾਲਿੰਗ ਨੰਬਰ ਤੇ WhatsApp number ਹੈਗਾ ਸਾਡਾ 6283537470, ਇਹ ਸਾਡੇ ਕੰਟੈਕਟ ਨੇ।
ਇੱਕ ਗੱਲ ਹੋਰ ਪੁੱਛਣੀ ਹੈ, ਜੇ ਮੰਨ ਲਓ ਕਿਸੇ ਨੇ ਟਿਕਟ ਲੈਣੀ ਹੋਵੇ, ਤੁਹਾਡੇ ਨਾਲ ਕੰਟੈਕਟ ਕਰਦਾ ਹੈ, ਐਡਰੈਸ ਪੁੱਛਦਾ ਹੈ, ਉੱਥੇ ਆ ਜਾਂਦਾ ਹੈ, ਪੇਮੈਂਟ ਦੇ ਕੇ ਤੁਸੀਂ ਟਿਕਟ ਦਿੰਦੇ ਹੋ ਜਾਂ ਕੁਝ ਹੋਰ ਵੀ ਪੁੱਛਦੇ ਹੋ ਉਹਨਾਂ ਤੋਂ?
ਹਾਂਜੀ। ਨਹੀਂ ਨਹੀਂ, ਇਕੱਲਾ ਉਹਨਾਂ ਦਾ ਡੇਟ ਆਫ ਬਰਥ ਪੁੱਛਦੇ ਆ ਜੀ, ਜਨਮ ਦਾ ਟਾਈਮ ਪੁੱਛਦੇ ਆ, ਉਹਦੇ ਹਿਸਾਬ ਨਾਲ ਜੋਤਿਸ਼, ਅੰਕ ਜੋਤਿਸ਼ ਦੇ ਹਿਸਾਬ ਨਾਲ ਕੈਲਕੂਲੇਸ਼ਨ ਹੁੰਦੀ ਆ, ਉਹ ਕਰਾ ਕੇ ਉਹਨਾਂ ਦਾ ਜੋ ਨੰਬਰ ਬਣਦਾ ਉਹਨਾਂ ਨੂੰ ਅਸੀਂ ਟਿਕਟਾਂ ਦੇ ਦਿੰਦੇ ਆ ਤੇ ਉਹਨਾਂ ਤੋਂ ਕੋਈ ਐਕਸਟਰਾ ਫੀਸ ਨਹੀਂ ਲੈਤੀ ਜਾਂਦੀ।
ਜ਼ਿਆਦਾਤਰ ਹੁਣ ਜੇ ਮੰਨ ਲਓ ਕੋਈ ਰਾਸ਼ੀ, ਜਿਵੇਂ ਤੁਸੀਂ ਮਿਥੁਨ ਰਾਸ਼ੀ ਦੀ ਤੁਲਾ, ਇਹ ਜ਼ਿਆਦਾਤਰ ਇਹ ਬੰਦੇ
ਹਾਂਜੀ, ਮਿਥੁਨ ਤੇ ਤੁਲਾ। ਹਾਂਜੀ। ਇਹਨਾਂ ਦੇ ਸੰਕੇਤ ਨੇ ਜੀ, ਗੁਰੂ ਆਪਣਾ ਜਿਹੜਾ ਗੁਰੂ ਗ੍ਰਹਿ ਆ, ਗੁਰੂ ਆ ਨਾ, ਚਾਂਸ ਨੇ, ਉਹ ਮਿਥੁਨ ਦੇ ਵਿੱਚ ਟ੍ਰਾਂਸਫਰ ਹੋ ਰਿਹਾ।
ਲੱਕੀ ਚਾਂਸ ਇਹਨਾਂ ਦੇ
ਇੱਕ ਤੁਹਾਡੇ ਤੋਂ ਡਾਊਟ ਸੀਗਾ, ਪੁੱਛਣਾ ਸੀਗਾ, ਕਮੈਂਟ ਕਰਨਗੇ, ਆਪਾਂ ਪਹਿਲਾਂ ਹੀ ਪੁੱਛ ਲਿਆ ਆਪਾਂ। ਹਾਂਜੀ। ਕਿਉਂਕਿ ਤੁਹਾਡੇ ਕੋਲ ਬਹੁਤ ਸਾਰੇ ਲੋਕ ਆਉਂਦੇ ਆ ਵੀ ਉਮੀਦ 'ਚ ਵੀ ਲਾਟਰੀ ਨਿਕਲੂਗੀ, ਪੰਡਤ ਜੀ ਕੋਲ ਚੱਲਦੇ ਆ।
ਹਾਂਜੀ, ਹਾਂਜੀ।
ਤੇ ਪਰ ਜਿੰਨੇ ਲੋਕ ਆਉਂਦੇ ਆ, ਸਾਰਿਆਂ ਨੂੰ ਤਾਂ ਨਿਕਲ ਨਹੀਂ ਸਕਦੀ।
ਹਾਂਜੀ।
ਜਿਹੜਾ ਤੁਹਾਨੂੰ ਕੁੰਡਲੀ ਦੇਖ ਕੇ ਲੱਗਦਾ ਹੈ ਵੀ ਇਹਨੂੰ ਲਾਟਰੀ ਇਹਦੇ ਵਾਸਤੇ ਹੈ ਨਹੀਂ, ਇਹਦੇ ਵਾਸਤੇ ਹੈਗੀ ਹੈ, ਘੱਟ ਨਾਮ ਨਿਕਲੂਗਾ, ਉਹਨੂੰ ਤੁਸੀਂ ਕਿਵੇਂ ਗਾਈਡ ਕਰਦੇ ਹੋ ਵੀ ਅਗਲੇ ਹਰੇਕ ਨੂੰ ਨਿਕਲ ਸਕਦੀ?
ਦੇਖੋ, ਭਵਿੱਖ ਕੋਈ ਨਹੀਂ ਦੱਸ ਸਕਦਾ ਕਿਸੇ ਦਾ, ਠੀਕ ਹੈ। ਮੈਂ ਇੱਕ ਭਵਿੱਖਬਾਣੀ ਕਰ ਸਕਦਾ, ਪਰਮਾਤਮਾ ਨੇ ਮੇਰੀ ਪੂਰੀ ਕਰਨੀ। ਜੇ ਤਾਂ ਮੇਰੀ ਪਰਮਾਤਮਾ ਨੇ ਲਾਜ ਰੱਖਣੀ ਹੋਊਗੀ, ਮੈਨੂੰ ਹੋਰ ਉੱਪਰ ਲੈ ਕੇ ਆਉਣਾ ਤਾਂ ਮਿਥੁਨ ਚ ਆਊਗਾ। ਜੇ ਮੇਰੇ ਤੋਂ ਕੱਪੜਾ ਵਿਕਵਾਉਣਾ ਹੈ ਜਾਂ ਕੁਝ ਹੋਰ ਵਿਕਵਾਉਣਾ ਤਾਂ ਨਹੀਂ ਆਉਂਦਾ ਨਾ। ਮੈਂ ਪਰਮਾਤਮਾ ਤੇ ਵਿਸ਼ਵਾਸ ਫੁੱਲ ਕਰਦਾ, ਠੀਕ ਹੈ।
ਆਪਦੀ ਵਿੱਦਿਆ ਦੇ ਨਾਲ।
ਹਾਂ, ਤੇ ਮੈਂ ਕਸਟਮਰ ਦਾ ਭਵਿੱਖ ਨਹੀਂ ਦੱਸ ਸਕਦਾ, ਮੈਂ ਉਹਨਾਂ ਨੂੰ ਟਿਕਟਾਂ ਦਿੰਦਾ। ਉਹਦੇ ਵਿੱਚ ਜਿਵੇਂ ਹੁਣ ਮੰਨ ਲਓ ਇਹਦੇ ਵਿੱਚ ਵੱਡੇ ਨਾਮ ਨੇ, ਕਸਟਮਰ ਨਹੀਂ ਲੱਗਦੇ, ਵਿੱਚ ਅੱਧਿਆਂ ਦੇ ਛੋਟੇ ਵੀ ਲੱਗਣਗੇ ਨਾ, ਨਾਮ ਤਾਂ ਲੱਗੇ ਕਿਤੇ ਪੂਰੇ ਪੈਸੇ ਹੋਣਗੇ, ਤੇ ਜਿਹੜੇ ਬਾਕੀ ਨੇ ਲਾਈਨ 'ਚ ਲੱਗਣਾ ਪਊਗਾ।
ਕੋਈ
ਹਾਂ, ਲਾਈਨ 'ਚ ਲੱਗੋ, ਵਾਰੀ ਆਏਗੀ। ਜੋ ਪੰਡਤ ਜੀ ਨਾਲ ਜੁੜ ਗਏ, ਇੱਕ ਨਾ ਇੱਕ ਦਿਨ ਨਾਮ ਲੱਗੇਗਾ, ਇਹ ਕਲੀਅਰ ਆ।
ਆਪਣੀ ਮੰਨ ਲਓ ਕਲਾ ਨਾਲ ਤੁਸੀਂ ਕੈਲਕੂਲੇਸ਼ਨ ਕਰਦੇ ਹੋ, ਉਹਦੇ ਹਿਸਾਬ ਨਾਲ ਉਹਨੂੰ ਦੱਸਦੇ ਹੋ, ਗਾਈਡ ਕਰਦੇ ਹੋ।
ਹਾਂਜੀ, ਹਾਂਜੀ।
ਕਿੰਨੇ ਸਾਲਾਂ ਤੋਂ ਪੰਡਿਤ ਜੀ ਇਹ ਕੰਮ ਕਰ ਰਹੇ ਹੋ ਆਪਾਂ?
ਕੰਮ ਤਾਂ ਜੀ ਮੈਂ ਕਾਫੀ ਟਾਈਮ ਤੋਂ ਕਰ ਰਿਹਾ, ਪਰ ਚਰਚਾ 'ਚ 1.5 ਕੁ ਸਾਲ ਦਾ ਵਿਸ਼ਾ ਬਣਿਆ। ਠੀਕ ਹੈ ਨੀ? ਜਿਸ ਦਿਨ ਦਾ ਪਰਮਾਤਮਾ ਨੇ ਮੇਰੇ ਘਰ ਧੀ ਦਾ ਜਨਮ ਹੋਇਆ, ਉਸ ਦਿਨ ਦਾ ਪੰਡਤ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ।
ਅੱਛਾ, ਇੱਕ ਸਵਾਲ ਹੋਰ ਹੈ ਪੰਡਿਤ ਜੀ, ਮੰਨ ਲਓ ਕਮੈਂਟ ਤੇ ਲੋਕ ਇਹ ਵੀ ਪੁੱਛਣਗੇ ਬਈ ਅਹਿਮਦਗੜ੍ਹ ਕਿਉਂ ਨਹੀਂ ਤੁਸੀਂ ਇਹ ਕੰਮ ਕਰਦੇ?
ਨਹੀਂ, ਨਹੀਂ, ਅਮਰਗੜ੍ਹ।
ਅਮਰਗੜ੍ਹ।
ਅਮਰਗੜ੍ਹ ਮੇਰਾ ਮੇਨ ਆਫਿਸ ਹੈ ਜੀ, ਠੀਕ ਹੈ, ਉੱਥੇ ਮੈਂ ਤੁਹਾਨੂੰ ਮਿਲੂੰਗਾ ਤੇ ਸ਼ਨੀਵਾਰ ਨੂੰ ਮਿਲਦਾ ਮੈਂ ਲੁਧਿਆਣੇ। ਠੀਕ ਹੈ ਜੀ, ਲੁਧਿਆਣੇ ਜੀਟੀਬੀ ਮਾਰਕੀਟ, ਘੰਟਾ ਘਰ, ਦੁਕਾਨ ਨੰਬਰ 40 ਤੇ ਟੋਕਨ ਲੱਗਦਾ ਜੀ। ਤੇ ਮਿਨਰਵਾ ਮਾਰਕੀਟ ਮੇਨ ਆਫਿਸ ਜਿੱਥੇ ਸਾਡਾ ਸਟਾਕ ਆ ਹੋਲਸੇਲ ਦਾ, ਭਨੋਟ ਇੰਟਰਪ੍ਰਾਈਜ਼ ਦਾ, ਉੱਥੇ ਮੈਂ ਬਹਿ ਕੇ ਟਿਕਟਾਂ ਦੇਣਾ ਸ਼ਨੀਵਾਰ ਨੂੰ ਹਰ ਇੱਕ ਨੂੰ।
ਬਈ ਵੱਖ-ਵੱਖ ਵਾਰਾਂ
ਹਾਂਜੀ, ਮੰਗਲਵਾਰ ਨੂੰ ਮੈਂ ਆਉਣਾ ਜੀ ਬਠਿੰਡੇ, ਹਾਜੀ ਰਤਨ ਰੋਡ, ਸਬਜ਼ੀ ਮੰਡੀ, ਗੇਟ ਨੰਬਰ 4 ਵੜੋ, ਨੇੜੇ ਯੂਨੀਅਨ ਬੈਂਕ ਬਠਿੰਡਾ, ਠੀਕ ਹੈ ਜੀ। ਬਾਕੀ ਦਿਨ ਅਮਰਗੜ੍ਹ। ਹੁਣ ਜਿਹੜਾ ਮੇਰੇ ਆਉਣ ਦਾ ਚਾਂਸ ਆ ਵੀ ਮੈਂ ਕਿਉਂ ਉੱਥੇ ਜਾਂਦਾ, ਠੀਕ ਹੈ, ਇੱਕ ਤਾਂ ਮੇਰਾ ਇਕੱਠ ਵੰਡਿਆ ਜਾਂਦਾ ਜੀ, ਠੀਕ ਹੈ। ਹੁਣ ਜੇ ਮੰਨ ਲਓ ਇੱਕਦਮ ਹੀ ਬਹਿਣਾ, ਸਾਰੇ ਇਕੱਠੇ ਹੋ ਜਾਣਗੇ ਲੋਕ, ਨਹੀਂ ਟਿਕਟ ਮਿਲਦੀ ਉਹਨਾਂ ਨੂੰ, ਟਾਈਮ ਲੱਗਦਾ। ਇੱਕ ਦੂਜੀ ਗੱਲ ਇਹ ਆ ਵੀ ਕਿੱਥੇ ਤਾਂ 100 ਬੰਦੇ ਨੇ ਚੱਲ ਕੇ ਮੇਰੇ ਕੋਲ ਜਾਣਾ, ਕਿੱਥੇ ਮੈਂ ਇਕੱਲੇ ਰਿਹਾ ਨਾ, ਲੋਕਾਂ ਦਾ ਫਾਇਦਾ ਹੋ ਰਿਹਾ ਇਹਦੇ ਵਿੱਚ, ਠੀਕ ਹੈ। ਹੁਣ ਮੰਨ ਲਓ 100 ਬੰਦਾ ਇਹਨਾਂ ਨੇ ਅਮਰਗੜ੍ਹ ਜਾਣਾ ਹੁੰਦਾ, ਹਜ਼ਾਰ ਹਜ਼ਾਰ ਰੁਪਏ ਖਰਚਾ ਤਾਂ ਹੁੰਦਾ ਨਾ ਜੇ ਗੱਡੀਆਂ 'ਚ ਜਾਂਦੇ, ਕਿੱਥੇ ਮੈਂ ਆਪਦਾ ਇਕੱਲਾ 1000 ਖਰਚ ਕੇ ਉਰੇ ਆ ਗਿਆ ਤੇ ਨਾਲੇ ਮੇਰਾ ਇਕੱਠ ਵੰਡਿਆ ਗਿਆ। ਹੁਣ ਇੱਧਰਲਾ ਏਰੀਆ, ਉੱਧਰਲਾ ਲੁਧਿਆਣੇ ਵਾਲਾ ਏਰੀਆ ਰੁਕਿਆ ਹੋਇਆ ਨਾ, ਉਹ ਲੁਧਿਆਣੇ ਮਿਲੂਗਾ। ਮੰਨ ਲਓ ਇੱਕ ਥਾਵੇਂ ਇਕੱਠਾ ਹੁੰਦਾ, ਫਿਰ ਮੇਰੇ ਤੋਂ ਸਾਂਭਿਆ ਨਹੀਂ ਜਾਣਾ ਤੇ ਪ੍ਰਸ਼ਾਸਨ ਨੂੰ ਵੀ ਪ੍ਰੋਬਲਮ ਆ, ਕੱਲ੍ਹ ਮੇਰੇ ਤੇ ਕੋਈ ਦਿੱਕਤ ਆਉਣਗੇ ਵੀ ਤੁਸੀਂ ਇਕੱਠ ਇੰਨਾ ਕਿਉਂ ਕਰਦੇ ਹੋ ਨਾ। ਇਸ ਕਰਕੇ ਮੈਂ ਵੰਡ ਕੇ ਲੋਕਾਂ ਦੇ ਪਿਆਰ, ਥਾਂ ਥਾਂ ਤੋਂ ਪਿਆਰ ਲੈ ਰਿਹਾ ਜੀ ਲੋਕਾਂ ਦਾ।
ਆਉਣ ਵਾਲੇ ਸਮੇਂ 'ਚ ਜਿਵੇਂ ਤੁਹਾਡੀਆਂ ਟਿਕਟਾਂ ਵਿਕਦੀਆਂ, ਲੋਕ ਜੁੜਦੇ ਆ, ਕੀ ਆਪਦੀ ਕੰਪਨੀ ਵੀ ਖੋਲ੍ਹ ਸਕਦੇ ਹੋ ਤੁਸੀਂ?
ਕੌਣ? ਨਹੀਂ, ਨਹੀਂ, ਭਨੋਟ ਇੰਟਰਪ੍ਰਾਈਜ਼ ਤੋਂ ਬਾਹਰ ਨਹੀਂ ਹੋ ਸਕਦਾ ਮੈਂ।
ਅੱਛਾ।
ਚਾਹੇ ਮੈਨੂੰ ਕੋਈ ਆਫਰਾਂ, ਮੇਰੇ ਕੋਲ ਐਡੀਆਂ ਆਫਰਾਂ ਆ ਗਏ ਵੀ ਕੋਠੀ ਦੱਸੋ ਕਿੱਥੇ ਲੈਣੀ ਆ, ਗੱਡੀ ਦੱਸੋ ਕਿਹੜੇ, ਬੱਚੇ ਕਿਹੜੇ ਸਕੂਲ 'ਚ ਪੜ੍ਹਾਉਣੇ ਨੇ, ਵੀ ਤੁਸੀਂ ਸਾਡੀ ਟਿਕਟ ਵੇਚੋ, ਪਰ ਜਿੰਨਾ ਚਿਰ ਇਹਦੇ ਸਾਹ ਚੱਲਦੇ ਨੇ ਪੰਡਤ ਦੇ, ਭਨੋਟ ਇੰਟਰਪ੍ਰਾਈਜ਼ ਦੀ ਟਿਕਟ ਹੋਊਗੀ, ਇਹ ਤੋਂ ਇਲਾਵਾ ਮੇਰੇ ਕਾਊਂਟਰ ਤੇ ਕੋਈ ਟਿਕਟ ਨਹੀਂ।
ਉਹ ਅਸਲੀ ਨਾਮ ਕੀ ਆਪਣਾ?
ਮੇਰਾ ਨਾਮ ਲਖਵਿੰਦਰ ਸ਼ਰਮਾ ਜੀ, ਪਿਆਰ ਨਾਲ ਲੋਕ ਲੱਕੀ ਕਹਿੰਦੇ ਨੇ ਤੇ ਹੁਣ ਤਾਂ ਪੰਡਤ ਲਾਟਰੀ ਵਾਲਾ ਕਹਿਣ ਲੱਗ ਗਏ।
ਤਾਂ ਬਾਹਰੋਂ ਲੋਕਾਂ ਦੇ ਦਰਵਾਜ਼ੇ ਖੜਕਣ ਲੱਗ ਗਏ ਕਿਉਂਕਿ ਲੰਮੀਆਂ ਲਾਈਨਾਂ ਲੱਗੀਆਂ। ਡੇਢ
ਇਸ ਵਾਰ ਨਾ, ਅੱਜ ਆਪਣੇ 11 ਤਰੀਕ ਹੈ, ਬੁੱਧਵਾਰ ਦੀ 12, ਵੀਰਵਾਰ ਦੀ 13, ਜੁਮੇ ਦੀ 14, ਤੇ 15 ਹੋ ਗਈ ਆਪਣੇ ਬਾਹਰ ਦੀ। 15 ਤਰੀਕ ਦਿਨ ਸ਼ਨੀਵਾਰ ਲੁਧਿਆਣੇ ਟੋਕਨ ਲਾਉਣ ਲੱਗ ਰਹੇ ਨੇ 40 ਨੰਬਰ ਦੁਕਾਨ ਤੇ। ਜਿਹੜੇ ਵੀਰ ਉੱਧਰਲੇ ਏਰੀਏ ਦੇ ਨੇ, ਲੁਧਿਆਣੇ ਟੋਕਨ ਲਗਵਾ ਸਕਦੇ ਨੇ। ਤੇ ਸ਼ਨੀਵਾਰ ਨੂੰ ਮੈਂ ਮਿਲੂੰਗਾ ਤੇ ਹੁਣ ਦਿਨ ਵੀ ਚੇਂਜ ਹੋ ਗਏ, ਤਕਰੀਬਨ ਆਪਾਂ 2 ਘੰਟੇ ਪਹਿਲਾਂ ਟਿਕਟਾਂ ਦੇਣੀਆਂ ਸ਼ੁਰੂ ਕਰ ਦਿਆ ਕਰਾਂਗੇ, ਕਿਉਂ ਪਹਿਲਾਂ ਸਰਦੀਆਂ ਦਾ ਮੌਸਮ ਥੋੜ੍ਹਾ ਜਿਹਾ ਲੇਟ ਚੱਲਦੇ ਸੀ। ਹੁਣ ਆਪਾਂ ਟਿਕਟਾਂ ਸਵੇਰੇ ਸਾਝਰੇ ਦਿਆ ਕਰਾਂਗੇ, ਠੀਕ ਹੈ। ਇਸ ਕਰਕੇ ਆਪਣੇ ਟੋਕਨ ਉੱਥੇ ਲਗਵਾ ਸਕਦੇ ਨੇ ਤੇ ਬਾਕੀ ਦਿਨ ਅਮਰਗੜ੍ਹ ਹੈ। ਵਿਸ਼ਵਾਸ ਕਰਕੇ ਆਓ ਤਾਂ ਤੁਹਾਡਾ ਨਾਮ ਲੱਗੂਗਾ। ਦੇਖੋ, ਧੰਨੇ ਜੱਟ ਨੇ ਪੱਥਰ ਚੋਂ ਰੱਬ ਪਾ ਲਿਆ ਸੀ, ਹੈ ਨਾ? ਤੇ ਮੈਂ ਕਹਿੰਦਾ ਵੀ ਤੁਸੀਂ ਵਿਸ਼ਵਾਸ ਕਰੋ, ਤੁਹਾਡਾ ਨਾਮ ਲੱਗੂਗਾ। ਜੇ ਪੰਡਤ ਇਹ ਦੂਜੀ ਲਾਈਨ 'ਚ ਆਇਆ, ਐਦਾਂ ਇਕੱਠ ਹੋਣ ਲੱਗਿਆ ਤਾਂ ਪਰਮਾਤਮਾ ਨੇ ਕੋਈ ਵੱਡੀ ਗੱਲਬਾਤ ਸੋਚੀ ਹੈ, ਨਹੀਂ ਤਾਂ ਫਿਰ ਟਿਕਟਾਂ ਵੇਚ ਹੀ ਰਿਹਾ ਸੀ ਮੈਂ।
ਕਿੰਨੀਆਂ ਕੁ ਟਿਕਟਾਂ ਵਿਕ ਜਾਂਦੀਆਂ ਜੀ?
ਵੀਰੇ, ਮੇਰੀ ਹੈਗੀ ਸੇਲ 2-3 ਲੱਖ ਦੀ।
2-3 ਲੱਖ?
ਹਾਂਜੀ।
ਮੰਨ ਲਓ 2-3 ਲੱਖ।
ਇੱਕ ਨੰਬਰ 'ਚ, ਕੋਈ ਸਾਡਾ ਦੋ ਨੰਬਰ ਦਾ ਕੰਮ ਨਹੀਂ। ਕਈ ਵਾਰ ਹੁਣ ਦੇਖੋ ਮੀਡੀਆ ਚੱਲ ਰਿਹਾ ਤੁਹਾਡਾ, ਕੱਲ੍ਹ ਨੂੰ ਕੋਈ ਮੈਨੂੰ ਆਗੇ ਕਿ ਇਹ ਹੈ ਜੀ ਪਰਮਿਸ਼ਨ ਹੈ, GST government ਦੀ ਟਿਕਟ ਆ, ਫੁੱਲ ਪਰਮਿਸ਼ਨ ਹੈ, ਸਾਰਾ ਸਾਡੇ ਕੋਲ ਪ੍ਰੋਪਰ ਆ। ਕੋਈ ਵੀ ਸਾਨੂੰ ਕੱਲ੍ਹ ਨੂੰ ਤੰਗ ਪਰੇਸ਼ਾਨ ਕਰੇ ਆ ਕੇ ਸਾਡਾ ਕੰਮ ਰੋਕੇ, ਉਹ ਅਸੀਂ ਪਹਿਲਾਂ ਹੀ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਪ੍ਰੋਪਰ ਹੈ ਜੀ, ਅਸੀਂ ਕੋਈ ਦੋ ਨੰਬਰ ਦਾ ਨਹੀਂ, ਇੱਕ ਨੰਬਰ ਦਾ ਕੰਮ ਕਰ ਰਹੇ ਹਾਂ ਮੈਂ।
ਅੱਛਾ ਸਰ, ਪੰਡਿਤ ਜੀ, ਗੱਲ ਕੀਤੀ ਜਾਵੇ ਹੁਣ ਮੰਨ ਲਓ ਟਿਕਟਾਂ ਤੁਹਾਡੇ ਕੋਲ ਕਾਫੀ ਲੋਕ ਖੜੇ ਨੇਗੇ, ਦੂਰੋਂ ਦੂਰੋਂ ਆਏ ਨੇਗੇ, ਟਿਕਟਾਂ ਖਰੀਦ ਲੈਂਦੇ ਨੇਗੇ, ਕਾਫੀ ਮੰਨ ਲਓ ਖਤਮ ਵੀ ਹੋ ਗਿਆ, ਨਿਰਾਸ਼ ਹੋ ਕੇ ਜਾਣਗੇ ਲੋਕ।
ਨਹੀਂ, ਖਤਮ ਹੋਣ ਹੀ ਨਹੀਂ ਦਿੰਦੇ ਜੀ। ਜੇ ਖਤਮ ਹੋਣ ਦੀ ਤਾਦਾਦ ਤੇ ਜਿਹਦੀ ਕਾਲ ਜਾਊ, ਸਿੱਧੀ ਲੁਧਿਆਣੇ ਟਿਕਟ ਪਹੁੰਚੂ ਉਰੇ ਸਪੈਸ਼ਲ ਗੱਡੀ। ਇਹ ਇਕੱਲਾ ਪੰਡਤ ਹੀ ਮੰਗਾ ਸਕਦਾ, ਹੋਰ ਨਹੀਂ ਕੋਈ ਮੰਗਾ ਸਕਦਾ। ਡੀਲਰ ਬਹੁਤ ਨੇ ਲਾਟਰੀਆਂ ਦੇ। ਠੀਕ ਹੈ ਜੀ।
ਤਾਂ ਆਪਾਂ ਦੁਬਾਰਾ ਬਾਹਰ ਚੱਲਾਂਗੇ। ਇਹ ਸੀਗੇ ਪੰਡਿਤ ਜੀ, ਭਰੋਟ ਐਂਟਰਪ੍ਰਾਈਜ਼ ਦੇ ਅੰਡਰ ਲਾਟਰੀ ਸੇਲ ਕਰਦੇ ਆ। ਤੇ ਜਿਹੜਾ ਇਹਨਾਂ ਕੋਲ ਐਕਸਟਰਾ ਕੋਈ ਦੇ ਕੇ ਆਉਂਦਾ ਗਾ।
ਦੇ ਵਿੱਚ ਜਿਹੜੀ ਚਰਚਾ ਦੇ ਵਿੱਚ ਆਏ ਆ ਪੰਡਤ, ਤਾਂ ਕਈ ਲੋਕਾਂ ਦੇ ਸਵਾਲ ਕਮੈਂਟ ਵੀ ਹੋਣਗੇ।
ਕਾਫੀ ਚਰਚਾ ਦੇ ਵਿੱਚ ਹੈ ਪੰਡਿਤ ਜੀ। ਐਡਰੈਸ ਇਹਨਾਂ ਦਾ ਜਿਹੜਾ ਹੈਗਾ, ਐਡਰੈਸ ਅਸੀਂ ਉੱਪਰ ਪਾ ਦਾਂਗੇ, ਮੈਂਸ਼ਨ ਕਰ ਦਾਂਗੇ, ਨੰਬਰ ਵੀ ਮੈਂਸ਼ਨ ਕਰ ਦਾਂਗੇ। ਜੇ ਕਿਸੇ ਨੇ ਕੋਈ ਟਿਕਟ ਖਰੀਦਣੀ ਹੈ ਤਾਂ ਬਾਹਰ
ਕਤਾਰਾਂ ਦੇ ਵਿੱਚ ਤਾਂ ਸਭ ਤੋਂ ਵੱਡੀ ਗੱਲ ਇੱਕ ਵਾਰੀ ਤੁਹਾਨੂੰ ਫੇਰ ਅਸੀਂ
ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਤੇ ਨਾਲ ਨਾਲ ਹੀ ਇਹ ਜਿਹੜੀ ਪਸ਼ੂਆਂ ਦੀ ਜਿਹੜੀ ਹੈ, ਬੇਸਹਾਰਾ ਪਸ਼ੂ ਨੇ, ਉਹਨਾਂ ਦੀ ਸੇਵਾ ਕਰਦੇ ਆ। ਜਿਹੜੇ ਕੋਈ ਇਹਨਾਂ ਲੋਕ ਉਸ ਵਾਸਤੇ ਸ਼ਗਨ ਦੇ ਕੇ ਜਾਂਦੇ ਆ ਵੀ ਸਾਡੇ ਕੋਲ ਐਡਵਾਂਸ ਸ਼ਗਨ ਦੇ ਜਾਂਦੇ ਆ। ਪੰਡਤ ਜੀ ਨੇ ਦੱਸਿਆ ਕਿ ਬੇਸਹਾਰਾ ਜਿਹੜੇ ਪਸ਼ੂ ਹੁੰਦੇ ਆ ਜਾਂ ਕੋਈ ਲੋੜਵੰਦ ਆ, ਉਹਨਾਂ ਦੀ ਸੇਵਾ ਕਰਦੇ ਆ। ਬਾਹਰ ਇੱਕ ਵਾਰੀ ਫਿਰ ਤੁਹਾਨੂੰ ਲੈ ਕੇ ਚੱਲਦੇ ਆ ਲੋਕਾਂ ਕੋਲ ਤੇ ਲਾਈਨ ਦਿਖਾਉਂਦੇ ਆ। ਲਾਈਨ ਹੋਰ ਲੰਬੀ ਹੋ ਗਈ ਹੋਣੀ ਸ਼ਾਇਦ। ਤਾਂ ਲੋਕ ਅੱਗੇ ਹੋ ਕੇ ਇੰਤਜ਼ਾਰ ਕਰ ਰਹੇ ਆ। ਦੇਖੋ ਜੀ, ਲਓ ਜੀ, ਲਾਈਨ ਲੱਗੀ ਹੈ। ਹਾਂਜੀ, ਕਿੱਥੋਂ ਆਏ ਜੀ?
ਮੈਂ ਭੁੱਚੋ ਮੰਡੀ ਤੋਂ।
ਭੁੱਚੋ ਮੰਡੀ ਤੋਂ। ਇੱਥੇ ਵੀ ਹੈਗੇ ਲਾਟਰੀ ਦੀ ਦੁਕਾਨ ਇੱਥੇ?
ਬਸ ਦੇਖਦੇ ਸੀ ਇਹਨਾਂ ਦਾ ਫੇਸਬੁੱਕ ਤੇ, ਮੈਂ ਚੱਲ ਕੋਸ਼ਿਸ਼ ਕਰ ਲਈਏ, ਟਰਾਈ ਕਰ ਲਈਏ।
ਯਕੀਨ ਹੈ ਪੂਰਾ, ਉਮੀਦ ਹੈ ਪੂਰੀ ਨਿਕਲੂਗੀ?
ਹਾਂ, ਉਮੀਦ ਤਾਂ ਫੇਰ ਹੀ ਆਏ।
ਠੀਕ ਹੈ। ਚਲੋ, ਕਿਹੜੀ ਲਾਟਰੀ ਬਾਈ, ਤੁਸੀਂ ਕਿੱਥੋਂ ਆਏ ਹੋ?
ਭੁੱਚੋ ਤੋਂ ਹੀ ਵੀਰੇ।
ਭੁੱਚੋ ਤੋਂ। ਤੁਸੀਂ ਬਾਈ ਜੀ?
ਗੰਧਾਰਾ ਜੀ।
ਹੈ ਜੀ?
ਗੰਧਾਰਾ ਪਿੰਡ ਬਾਜੇਖਾਨਾ।
ਬਾਜੇਖਾਨਾ, ਠੀਕ ਹੈ। ਦੂਰੋਂ ਦੂਰੋਂ ਆਏ ਆ।
ਪਤਾ ਕਿਵੇਂ ਲੱਗਿਆ ਲਾਟਰੀ ਦੀ ਇੱਥੇ ਨਿਕਲਦੀ ਹੈ?
ਤੇ ਅੱਡ ਅੱਡ ਦੂਰੋਂ ਦੂਰੋਂ ਆਏ ਆ ਲਾਟਰੀ ਲੈਣ ਵਾਸਤੇ। ਤੇ ਸਾਰਿਆਂ ਨੂੰ ਉਮੀਦ ਆ ਕਿ ਲਾਟਰੀ ਨਿਕਲੂਗੀ ਮੇਰੀ। ਤਾਂ ਪੰਡਿਤ ਜੀ ਜਿਹੜੇ ਹੈਗੇ ਆ, ਅਸੀਂ ਇਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦਾਂਗੇ ਉੱਪਰ। ਤੇ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਵਾਲੇ ਆ ਇਹ। ਤੇ ਜਿਹੜਾ ਬਠਿੰਡੇ ਦਾ ਐਡਰੈਸ ਹੈ ਉਹ ਵੀ ਮੈਂਸ਼ਨ ਕਰ ਦਾਂਗੇ, ਜਿਹੜਾ ਅਮਰਗੜ੍ਹ ਦਾ ਐਡਰੈਸ ਹੈ ਉਹ ਵੀ ਮੈਂਸ਼ਨ ਕਰ ਦਾਂਗੇ, ਨਾਲ ਨੰਬਰ ਵੀ ਮੈਂਸ਼ਨ ਕਰ ਦਾਂਗੇ। ਕਿਸੇ ਨੇ ਕੰਟੈਕਟ ਕਰਨਾ ਹੋਇਆ ਤਾਂ ਉਹ ਇਹਨਾਂ ਨੂੰ ਆ ਕੇ ਮਿਲ ਸਕਦਾ, ਲਾਟਰੀ ਲੈ ਸਕਦਾ ਗਾ। ਤੇ ਵਿਸ਼ਵਾਸ ਰੱਖ ਕੇ ਆਓ, ਪੰਡਿਤ ਜੀ ਕਹਿੰਦੇ ਵਿਸ਼ਵਾਸ ਰੱਖ ਕੇ ਆਓ ਤਾਂ ਕੁਝ ਨਾ ਕੁਝ ਜ਼ਰੂਰ ਇੱਥੇ ਲੈ ਕੇ ਜਾਓਗੇ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।